Pure Punjab Headline ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਪਾਲ ਸਿੰਘ ਜੱਟ ਤੁਹਾਡਾ ਸਵਾਗਤ ਕਰਦਾ ਵਾਂ। ਸ਼ਹਿਰ ਫਗਵਾੜਾ ਦੇ ਸਮੂਹ ਨੌਜਵਾਨ ਸਭਾ ਵੱਲੋਂ ਧੰਨ ਧੰਨ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਨੂੰ ਸਮਰਪਿਤ ਛਬੀਲ ਨਾਲ ਹੀ ਲੰਗਰ ਚੱਲ ਰਿਹਾ। ਹੁਣ ਅਸੀਂ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਸਮੂਹ ਸੰਗਤ ਨਾਲ, ਉਹਨਾਂ ਦੇ ਛਬੀਲ ਬਾਰੇ ਕੀ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ। ਭਾਜੀ ਆਪਣੇ ਇੱਥੇ ਸਰਬ ਨੌਜਵਾਨ ਸਭਾ ਸਤਨਾਮਪੁਰਾ ਵੱਲੋਂ ਸਵੇਰ ਦੀ ਛਬੀਲ ਤੇ ਲੰਗਰ ਚੱਲ ਰਿਹਾ ਹੈਗਾ ਤੇ ਆਪਣਾ ਸ਼ਾਮ ਤਕਰੀਬਨ ਛੇ ਵਜੇ ਤੱਕ ਚੱਲੇਗਾ ਤੇ ਸਾਰਿਆਂ ਨੂੰ ਖੁੱਲ੍ਹੇ ਸੱਦੇ ਆ, ਜਿਹਨੇ ਵੀ ਆਉਣਾ ਆ ਸਕਦਾ ਆ।
ਠੀਕ ਹੈ ਜੀ। ਸੰਗਤ ਕਿੱਥੋਂ ਕਿੱਥੋਂ ਆ ਰਹੀ ਹੈ ਜੀ?
ਸੰਗਤ ਮੋਸਟਲੀ ਆਪਣੇ ਇੱਥੋਂ ਲੋਕਲ ਹੀ ਆ, ਕਾਲਜ ਦੇ ਸਟੂਡੈਂਟ ਆ, ਸਕੂਲਾਂ ਦੇ ਬੱਚੇ ਨੇ, ਸਾਡੇ ਮੁਹੱਲੇ ਦੇ ਸਾਰੇ ਫੈਮਿਲੀ ਮੈਂਬਰਸ ਵੀ ਹੈਗੇ ਆ, ਜੋ ਜਿਹੜੇ ਮਤਲਬ ਕਿ ਸਾਰੇ ਸਾਡੇ ਮੈਂਬਰ ਆ, ਸਾਰਿਆਂ ਦੇ ਘਰ ਦੇ ਤੇ ਸੇਵਾ ਵੀ ਕਰ ਰਹੇ ਆ ਤੇ ਆਪਣੇ ਲੰਗਰ ਵੀ ਆਪਣਾ ਛਕ ਰਹੇ ਹਨ।
ਠੀਕ ਹੈ ਜੀ। ਲੰਗਰ ਕਾਹਦਾ ਕਾਹਦਾ ਚੱਲ ਰਿਹਾ?
ਲੰਗਰ ਚੱਲ ਰਿਹਾ ਆ, ਕੜ੍ਹੀ ਦਾ ਚੱਲ ਰਿਹਾ, ਕੜ੍ਹੀ ਚੌਲ ਨੇ ਤੇ ਦਾਲ ਫੁਲਕਾ ਆ ਤੇ ਛਬੀਲ ਤੇ ਛੋਲਿਆਂ ਦੇ ਕੜਾਹ ਦਾ ਆਪਣਾ ਲੰਗਰ ਸਵੇਰ ਦਾ ਚੱਲ ਰਿਹਾ ਵਾ। ਦੋ ਸ਼ਾਮ ਤੱਕ ਆਪਣਾ ਤਕਰੀਬਨ ਇੱਦਾਂ ਹੀ ਲਗਾਤਾਰ ਹੀ ਚੱਲੇਗਾ।
ਠੀਕ ਹੈ ਜੀ। ਜੇ ਆਪਾਂ ਗੱਲ ਕਰੀਏ, ਹਰ ਸਾਲ ਹਰ ਸਾਲ ਲਗਾਇਆ ਜਾਂਦਾ ਜੀ ਆਪਣਾ?
ਹਾਂਜੀ ਹਾਂਜੀ, ਹਰ ਸਾਲ ਲ- ਸਾਨੂੰ ਘੱਟੋ ਘੱਟ ਇਹ ਪੰਜਵਾਂ ਸਾਲ ਆ, ਲਗਾਤਾਰ ਆਪਾਂ ਇਹ ਸੇਵਾ ਨਿਭਾ ਰਹੇ ਆ ਤੇ ਅੱਗੇ ਵੀ ਇੱਦਾਂ ਹੀ ਨਿਭਾਉਂਦੇ ਰਹਾਂਗੇ। ਅੱਜ ਕੱਲ੍ਹ ਦੇ ਨੌਜਵਾਨ ਜਿਹੜੇ ਜ਼ਿਆਦਾਤਰ ਤੁਹਾਨੂੰ ਵੀ ਪਤਾ ਕਿ ਨਸ਼ਿਆਂ ਦੇ ਹੋਏ ਆ ਤੇ ਆਪਾਂ ਇਹ ਚੀਜ਼ਾਂ ਨੂੰ ਛੱਡ ਕੇ ਕਿ ਆਪਾਂ ਮਤਲਬ ਕਿ ਮੋਸਟਲੀ ਸਾਡੇ ਗਰੁੱਪ 'ਚ ਜਿੰਨੇ ਜਣੇ ਆ ਕੋਈ ਇੱਦਾਂ ਦਾ ਨਹੀਂ ਹੈਗਾ ਜਿਹੜਾ ਨਸ਼- ਸਾਰੇ ਮਤਲਬ ਕਿ ਵਧੀਆ ਆ। ਤੇ ਮੈਂ ਸਾਰੇ ਨ- ਨੌਜਵਾਨਾਂ ਨੂੰ ਵੀ ਇਹੀ ਕਹੂੰਗਾ ਕਿ ਹਾਂ ਵੀ ਨਸ਼ਾ ਵਗੈਰਾ ਛੱਡ ਕੇ ਆਪਾਂ ਇਸ ਪਾਸੇ ਹੋਈਏ, ਜਿਹਦੇ ਨਾਲ ਸਾਡੇ ਘਰ ਦੇ ਵੀ ਪ੍ਰਾਊਡ ਫੀਲ ਕਰਨ, ਅਸੀਂ ਤਾਂ ਕਰੀਏ, ਮਤਲਬ ਕਿ ਸਾਡੇ ਘਰ ਦੇ ਵੀ ਪ੍ਰਾਊਡ ਫੀਲ ਕਰਨ।
ਠੀਕ ਹੈ ਜੀ।
ਹਾਂਜੀ ਹਾਂਜੀ, ਮੈਸੇਜ ਬਸ ਭਾਜੀ ਆਹੀ ਆ ਕਿ ਹਾਂ ਵੀ ਵੱਧ ਤੋਂ ਵੱਧ ਸਾਡਾ ਸਹਿਯੋਗ ਕਰਨ ਮੁਹੱਲੇ ਵਾਲੇ ਵੀ, ਕਿ ਜਿਹੜੇ ਹੁਣ ਤੁਹਾਡੇ ਚੈਨਲ ਥਰੂ ਸਾਨੂੰ ਦੇਖਣਗੇ ਉਹ ਵੀ ਸਾਡਾ ਸਹਿਯੋਗ ਕਰਨ, ਤਾਂ ਕਿ ਆਪਾਂ ਹੁਣ ਵੀ ਸਾਡਾ ਬਹੁਤ ਵਧੀਆ, ਤਾਂ ਕਿ ਆਪਾਂ ਹੋਰ ਵਧੀਆ ਕਰ ਸਕੀਏ ਇਹਦੇ ਨਾਲੋਂ।
ਹੋਰ ਕੋਈ ਮੈਸੇਜ?
ਜਿਹੜੀ ਚੀਜ਼ ਦੀ ਮਾੜੀ ਮੋਟੀ ਸਾਡੀ ਕੋਈ ਕਮੀ ਪੇਸ਼ੀ ਕਿਸੇ ਨੂੰ ਲੱਗਦੀ ਆ, ਉਹ ਵੀ ਸਾਨੂੰ ਦੱਸੋ, ਤਾਂ ਕਿ ਅਗਲੇ ਸਾਲ ਤੋਂ ਉਹ ਸਾਡੀ ਦੂਰ ਹੋ ਸਕ ਹੋ ਸਕੇ।
ਠੀਕ ਹੈ।
ਕੌਰ ਆ ਜੀ, ਸਾਡਾ ਨਾਮ ਦਵਿੰਦਰ ਕੌਰ ਆ। ਇਹ ਗੁਰੂ ਘਰ ਦੀ ਸੇਵਾ ਕਰਦੇ ਆ। ਸਾਡੇ ਬੱਚੇ ਛੋਟੇ ਛੋਟੇ ਪੰਜਵੀਂ ਕਲਾਸ ਤੋਂ ਛੇਵੀਂ ਤੋਂ ਪੜ੍ਹਦੇ ਬੱਚਿਆਂ ਨੇ ਛੋਟੇ ਪਲਾਸਟਿਕ ਦੇ ਟੱਬ ਤੋਂ ਸ਼ੁਰੂ ਕੀਤਾ ਸੀ ਪ੍ਰੋਗਰਾਮ, ਲੇਕਿਨ ਅੱਜ ਪ੍ਰਮਾਤਮਾ ਦੀ ਮਿਹਰ ਦੇ ਨਾਲ, ਗੁਰੂ ਮਹਾਰਾਜ ਦੀ ਮਿਹਰ ਨਾਲ, ਗੁਰੂ ਨਾਨਕ ਦਾ ਪਾਤਸ਼ਾਹ ਦੀ ਮਿਹਰ ਨਾਲ ਇੰਨਾ ਵੱਡਾ ਲੰਗਰ ਚੱਲਦਾ ਆ। ਪਰਮਾਤਮਾ ਦੀ ਫੁੱਲ ਕਿਰਪਾ ਆ, ਬੱਚਿਆਂ ਉੱਤੇ ਮਿਹਰ ਭਰਿਆ ਹੱਥ ਆ ਪ੍ਰਮਾਤਮਾ ਦਾ। ਬਹੁਤ ਅਸੀਂ ਨੌਜਵਾਨ ਪੀੜ੍ਹੀ ਨੂੰ ਮੈਸੇਜ ਦੇਣਾ ਚਾਹੁੰਦੇ ਆ ਕਿ ਬੱਚਿਆਂ ਨੂੰ ਸਾਰਿਆਂ ਨੂੰ ਆਪਣੇ ਗੁਰੂ ਮਹਾਰਾਜ ਦੇ ਚਰਨਾਂ 'ਚ ਲੜ ਲੱਗਣਾ ਚਾਹੀਦਾ ਬੱਚਿਆਂ ਨੂੰ, ਤੇ ਉਹਨਾਂ ਨੂੰ ਇਸੇ ਵਾਸਤੇ ਸੇਵਾ ਕਰਨੀ ਚਾਹੀਦੀ, ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ, ਆਪਣੇ ਗੁਰੂ ਘਰ ਦੀ ਸੇਵਾ ਦੇ ਵਿੱਚ ਹਾਂ ਹਿੱਸਾ ਪ੍ਰਾਪਤ ਕਰਨਾ ਚਾਹੀਦਾ ਹੈ ਜੀ।
ਇਹ ਵੀਡੀਓ ਬਹੁਤ ਵਧੀਆ ਚੱਲ ਰਹੀ ਹੈ। ਅੱਜ ਅਸੀਂ ਸ਼ਹਿਰ ਫਗਵਾੜਾ ਵਿਖੇ ਸੀ। ਲਾਸਟ ਵਿੱਚ ਪੱਤਰਕਾਰ ਹਰਪਾਲ ਸਿੰਘ ਜੱਜ, Pure Punjab Headline.
ਇੱਧਰ ਦੇਖੋ।
ਭੋਲੇ ਮਾਰਗ ਜਿਨੇ ਬਤਾਇਆ, ਐਸਾ ਵੱਡ ਭਾਗੀ ਪਾਇਆ, ਵੱਡ ਭਾਗੀ ਪਾਇਆ, ਐਸਾ ਗੁਰ ਵੱਡ ਭਾਗੀ ਪਾਇਆ, ਗੁਰ ਵੱਡ ਭਾਗੀ ਪਾਇਆ, ਐਸਾ ਗੁਰ ਵੱਡ ਭਾਗੀ ਪਾਇਆ।